ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਇਸ ਵਾਰ ਗਰਮੀ ਆ ਜਿਹੜੀ ਪੈਣੀ ਸ਼ੁਰੂ ਹੋ ਚੁੱਕੀ ਆ ਤੇ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਅਨੁਮਾਨ ਲਗਾਏ ਜਾ ਰਹੇ ਆ ਵੀ ਇਸ ਵਾਰ ਜਿਹੜੀ ਗਰਮੀ ਆ ਉਹ ਪਿਛਲੇ ਸਾਲ ਨਾਲੋਂ ਜ਼ਿਆਦਾ ਪੈਣੀ ਆ ਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੇ ਪ੍ਰਬੰਧ ਆ ਪਹਿਲਾਂ ਹੀ ਕਰਨੇ ਪੈਣੇ ਆ। ਸੋ ਆਪਾਂ ਆਪਣੇ ਨਾਲ ਜੁੜੇ ਹੋਏ ਜਿਹੜੇ ਵੀਰ ਭਰਾ ਭੈਣਾਂ ਵਾ, ਉਹਨਾਂ ਵਾਸਤੇ ਪਹਿਲਾਂ ਵੀ ਇਹ ਨੁਕਤਾ ਲੈ ਕੇ ਆਏ ਸੀ। ਪਿਛਲੇ ਸਾਲ ਵੀ ਆਪਾਂ ਇਹ ਚੀਜ਼ ਵਰਤੀ ਸੀ, ਪਰ ਇਸ ਵਾਰ ਜ਼ਿਆਦਾ ਵਰਤਣੀ ਪੈਣੀ ਆ ਕਿਉਂਕਿ ਗਰਮੀ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਜ਼ਿਆਦਾ ਹੋ ਗਈ ਆ। ਸੋ ਆਪਣੇ ਸਰੀਰ ਨੂੰ ਸਹੀ ਰੱਖਣ ਵਾਸਤੇ, ਆਪਣੇ ਬਾਡੀ ਟੈਂਪਰੇਚਰ ਨੂੰ ਸਹੀ ਰੱਖਣ ਵਾਸਤੇ ਤੇ ਬਿਮਾਰੀਆਂ ਤੋਂ ਬਚਾਅ ਵਾਸਤੇ, ਲੂੰ ਤੋਂ ਬਚਣ ਲਈ, ਗਰਮੀ ਤੋਂ ਬਚਣ ਲਈ ਜਿਹੜਾ ਆਪਾਂ ਨੁਕਤਾ ਅੱਜ ਲੈ ਕੇ ਆਏ ਆ, ਬਹੁਤ ਕਾਰਗਰ ਨੁਕਤਾ ਵਾ ਤੇ ਬਹੁਤ ਵਧੀਆ ਨੁਕਤਾ ਵਾ, ਜੌਂ ਦਾ ਸੱਤੂ। ਅੱਜ ਗੱਲ ਕਰਾਂਗੇ ਆਪਾਂ ਜੌਂ ਦੇ ਸੱਤੂ ਦੇ ਬਾਰੇ ਚ। ਜਿਵੇਂ ਪਿਛਲੀ ਵਾਰ ਵੀ ਆਪਾਂ ਵੀਡੀਓ ਬਣਾ ਕੇ ਪਾਈ ਸੀ ਵੀ ਕਿਸ ਤਰ੍ਹਾਂ ਜੌਂ ਦਾ ਸੱਤੂ ਬਣਾਉਣਾ ਘਰੇ ਤੇ ਕਿਸ ਤਰ੍ਹਾਂ ਉਹਦੀ ਵਰਤੋਂ ਕਰਨੀ ਆ, ਤੇ ਅੱਜ ਦੀ ਵੀਡੀਓ ਵੀ ਆਪਣੀ ਇਸ ਨਾਲ ਹੀ ਰਿਲੇਟਡ ਹੈਗੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਲੈ ਲੈਣੇ ਆ ਦੇਸੀ ਜੌਂ। ਦੇਸੀ ਜੌਂ ਜਿਹੜੇ ਹੁੰਦੇ ਆ, ਆਪਾਂ ਨੂੰ ਆਮ ਹੀ ਮਿਲ ਜਾਂਦੇ ਆ। ਜ਼ਿਮੀਂਦਾਰ ਭਰਾਵਾਂ ਜਿਹੜੇ ਕੰਮ ਕਰਦੇ ਆ ਖੇਤੀਬਾੜੀ ਦਾ, ਉਹਨਾਂ ਦੇ ਘਰਾਂ 'ਚ ਤਾਂ ਆਮ ਹੀ ਹੁੰਦੇ ਆ। ਤੇ ਬਾਕੀ ਤੁਸੀਂ ਇੱਥੋਂ ਕਰਿਆਨੇ ਦੀ ਦੁਕਾਨ ਤੋਂ ਇਹ ਜੌਂ ਆ ਜਿਹੜੇ ਲੈ ਸਕਦੇ ਹੋ। ਦੇਸੀ ਜੌਂ ਦੇਖ ਲਓ ਜੀ, ਸਭ ਨੂੰ ਪਤਾ ਹੀ ਹੋਣਾ। ਤੇ ਇਹਨਾਂ ਦਾ ਆਪਾਂ ਸੱਤੂ ਬਣਾਉਣਾ। ਹੁਣ ਸਭ ਨੂੰ ਇਹ ਵੀ ਪਤਾ ਵਾ ਵੀ ਜੌਂ ਜਿਹੜੇ ਹੁੰਦੇ ਆ ਠੰਡੇ ਹੁੰਦੇ ਆ, ਤਸੀਰ ਇਹਨਾਂ ਦੀ ਠੰਡੀ ਹੁੰਦੀ ਆ। ਤੇ ਜੌਂ ਦਾ ਸੱਤੂ ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ, ਬਹੁਤ ਵਧੀਆ ਪੌਸ਼ਟਿਕ ਤਾਕਤ ਦਿੰਦਾ, ਪੌਸ਼ਟਿਕ ਆਹਾਰ ਆ ਇਹ ਤੇ ਸਰੀਰ ਨੂੰ ਵਧੀਆ ਠੰਡਕ ਰੱਖਦਾ ਵਾ ਤੇ ਤਾਕਤ ਵੀ ਦਿੰਦਾ, ਐਨਰਜੀ ਵੀ ਦਿੰਦਾ ਇਹ। ਤੇ ਇਹਦਾ ਬਣਾਉਣ ਦਾ ਢੰਗ ਜਿਨ੍ਹਾਂ ਵੀਰਾਂ ਨੂੰ ਨਹੀਂ ਪਤਾ, ਉਹ ਜ਼ਰੂਰ ਸਾਰੀ ਵੀਡੀਓ ਦੇਖਿਓ। ਤੇ ਇਹਦਾ ਵਰਤਣ ਦਾ ਢੰਗ ਵੀ ਇਹਨੂੰ ਵਰਤਣਾ ਕਿਵੇਂ ਆ, ਉਹ ਵੀ ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ ਸਾਰਾ ਤਰੀਕਾ ਵੀ ਇਹਨੂੰ ਕਿਸ ਤਰ੍ਹਾਂ ਪੀਣਾ ਵਾ, ਕਿਸ ਤਰ੍ਹਾਂ ਇਹਨੂੰ ਵਰਤਣ ਯੋਗ ਜਿਹੜੀ ਚੀਜ਼ ਆ ਇਹ, ਇਹ ਕਿਸ ਤਰ੍ਹਾਂ ਵਰਤੋਂ ਕਰਨੀ ਆ ਇਹਦੀ। ਤੇ ਇਹ ਜੌਂ ਲੈ ਲੈਣੇ ਆ ਆਪਾਂ, ਕਰਿਆਨੇ ਦੀ ਦੁਕਾਨ ਤੋਂ ਮਿਲ ਹੀ ਜਾਣੇ ਆ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਤੁਸੀਂ ਹਲਕਾ ਹਲਕਾ ਜਿਹਾ ਸਾਫ਼ ਕਰਕੇ ਹਲਕਾ ਹਲਕਾ ਜਿਹਾ ਪਾਣੀ ਦਾ ਛਿੱਟਾ ਦੇਣਾ ਵਾ ਇਹਨੂੰ। ਸਭ ਤੋਂ ਪਹਿਲਾਂ ਇਹਦੀ ਸਫਾਈ ਕਰ ਲਓ ਜੌਂਆਂ ਦੀ, ਜੋ ਵੀ ਇਹਦੇ ਵਿੱਚ ਰੋੜ ਆ ਜਾਂ ਹੋਰ ਡੱਕੇ ਡੁੱਕੇ ਆ, ਉਹਨਾਂ ਨੂੰ ਕੱਢ ਲਓ ਬਾਹਰ। ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਥਾਂ ਤੇ ਪਾ ਕੇ, ਕੱਪੜੇ ਤੇ ਪਾ ਲਓ ਚਾਹੇ, ਤੇ ਉਹਦੇ ਉੱਤੇ ਤੁਸੀਂ ਹਲਕਾ ਹਲਕਾ ਜਿਹਾ ਪਾਣੀ ਦਾ ਛਿੱਟਾ ਦੇ ਦੇਣਾ। ਵੀ ਮਤਲਬ ਕਿ ਵੀ ਇਹਦੇ ਜਿਹੜੇ ਛਿਲਕ ਆ, ਜੌਂ ਦੇ ਉੱਪਰਲੇ ਬਾਹਰੀ ਛਿਲਕ ਆ ਜਿਹੜੇ, ਇਹ ਗਿੱਲੇ ਹੋਣੇ ਚਾਹੀਦੇ ਆ, ਇਹ ਥੋੜ੍ਹੇ ਜਿਹੇ ਸਲਾਬੇ ਹੋਣੇ ਚਾਹੀਦੇ ਆ। ਤੇ ਇਸ ਤੋਂ ਬਾਅਦ ਆਪਾਂ ਕਿਵੇਂ ਇਹਨਾਂ ਨੂੰ ਭੁੰਨਣਾ ਵਾ, ਕਿਵੇਂ ਇਹਨਾਂ ਦੀ ਕਾਰਵਾਈ ਕਰਨੀ ਹੈ, ਕਿਵੇਂ ਇਹਦਾ ਜੌਂ ਦਾ ਸੱਤੂ ਬਣਾਉਣਾ ਵਾ, ਤੇ ਉਹ ਸਾਰੇ ਆਪਾਂ ਜਾਣਕਾਰੀ ਜਿਹੜੀ ਆ ਉਹ ਆਪਾਂ ਅੱਜ ਦੀ ਵੀਡੀਓ 'ਚ ਦੇਵਾਂਗੇ। ਤੋ ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣੀ ਆ ਤੇ ਜਿਨ੍ਹਾਂ ਨੇ ਅਜੇ ਤੱਕ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਹੋਰ ਬਹੁਤ ਵਧੀਆ ਵਧੀਆ ਨੁਕਤੇ, ਬਹੁਤ ਵਧੀਆ ਵਧੀਆ ਵੀਡੀਓ ਆਪਣੀਆਂ ਪਾਈਆਂ ਵੀਆਂ ਹੈਗੀਆਂ ਇਸ ਚੈਨਲ ਤੇ। ਤੇ ਅੱਗੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਬਹੁਤ ਵਧੀਆ ਵਧੀਆ ਨੁਕਤੇ ਆ ਜਿਹੜੇ ਉਹ ਲੋਕ ਭਲਾਈ ਵਾਸਤੇ ਲੈ ਕੇ ਆ ਰਹੇ ਆ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਅੱਜ ਦੀ ਵੀਡੀਓ ਆਪਣੀ ਐਂਡ ਤੱਕ ਜ਼ਰੂਰ ਦੇਖਿਓ, ਜੌਂ ਦਾ ਸੱਤੂ। ਧੰਨਵਾਦ। ਲਓ ਜੀ, ਆਹ ਆਪਾਂ ਜੌਂ ਕਰ ਲਏ ਆ ਸਾਫ਼ ਚੰਗੀ ਤਰ੍ਹਾਂ, ਟੱਕੇ ਟੁੱਕੇ ਕੱਢਤੇ ਆ ਇਹਦੇ ਚੋਂ। ਤੇ ਇੱਕ ਪਾਸੇ ਆਪਾਂ ਕੜਾਹੀ ਦੇ ਵਿੱਚ ਪਾ ਲੈਣਾ ਰੇਤਾ। ਤੇ ਜੌਂ ਆਪਣੇ ਕੋਲੇ ਕਾਫੀ ਪਏ ਆ। ਤੇ ਆਹ ਜੌਂ ਪਏ ਆ ਆਪਣੇ ਕੋਲੇ 15-20 ਕਿਲੋ, ਤੇ ਸਾਰਿਆਂ ਦਾ ਆਪਾਂ ਬਣਾ ਦੇਣਾ ਵਾ। ਤੇ ਇੰਨਾ ਕੁ ਰੇਤਾ ਪਾ ਲਿਆ ਆਪਾਂ ਕੜਾਹੀ 'ਚ। ਟਾਈਮ ਜ਼ਰੂਰ ਲੱਗਣਾ ਹੈ ਤੇ ਟਾਈਮ ਦੀ ਹੋਈ ਲੱਗਣਾ ਵਾ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਵਾ ਇਸ ਕੰਮ ਤੇ। ਪਹਿਲਾਂ ਇਹ ਚੀਜ਼ਾਂ ਇਕੱਠੀਆਂ ਕਰਨੀਆਂ ਤੇ ਫਿਰ ਇਹਨੂੰ ਭੁੰਨਣਾ, ਮਿਹਨਤ ਬਹੁਤ ਆ, ਜਾਣੀ ਕਿ ਦਿਹਾੜੀ ਵਾਂਗੂ ਲੱਗ ਜਾਂਦੀ ਆ ਸਾਰੀ। ਤੇ ਹੁਣ ਆਪਾਂ ਬਾਲਾਂਗੇ ਪਾਥੀਆਂ ਦੀ ਅੱਗ ਤੇ ਉਹਦੇ ਵਿੱਚ ਭੁੰਨਾਂਗੇ ਫਿਰ ਆਪਾਂ। ਚਲੋ ਆਪਾਂ ਕਹਿਣਾ ਨਾਲ ਦੀ ਨਾਲ ਹੀ ਇਹਦੇ ਨਾਲ ਪਾਣੀ ਲਾਉਣਾ ਵਾ। ਪਾਣੀ ਦਾ ਛਿੱਟਾ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਵਿੱਚ ਇਹਦੇ ਤੇ ਫਿਰ ਨਾਲ ਦੀ ਨਾਲ ਭੁੰਨਣੇ ਆ ਵੀ ਮਾੜੇ ਸਲਾਬੇ ਰਹਿਣ ਇਹ, ਬਈ ਨਾ ਸੇਕ ਨਾ ਲੱਗੇ ਇਹਨਾਂ ਨੂੰ। ਤੇ ਨਾਲ ਦੀ ਨਾਲ ਹੀ ਭੁੰਨੀ ਜਾਂਦੇ ਆ ਆਪਾਂ ਹਲਕਾ ਹਲਕਾ ਜਿਹਾ। ਭੁੰਨ ਕੇ ਫਿਰ ਛਾਣ ਕੇ ਫਿਰ ਉਹਨੂੰ ਪੀਸਾਂਗੇ, ਫਿਰ ਬਣਨੇ ਕਿਤੇ ਜਾ ਕੇ ਜੌਂ ਦਾ ਸੱਤੂ ਇਹ। ਹਲਕੀ ਹਲਕੀ ਅੱਗ ਤੇ ਆਪਾਂ ਜ਼ਿਆਦਾ ਨਹੀਂ ਸੇਕ ਲਵਾਉਣਾ ਇਹਨਾਂ ਨੂੰ, ਵੀ ਇਹਦੇ ਜਿਹੜੇ ਗੁਣ ਆ ਉਹੀ ਆਪਾਂ ਮਚਾ ਦਈਏ। ਸੋ ਥੋੜ੍ਹੇ ਥੋੜ੍ਹੇ ਇਹਨੂੰ ਲਵਾ ਕੇ ਆਪਾਂ ਤੇ ਹੁਣ ਆਪਾਂ ਛਾਣ ਕੇ ਤੇ ਇਹਨੂੰ ਰੱਖਦੇ ਹਾਂ ਤੇ ਦੇਖੋ ਫਿਰ ਕਿਵੇਂ ਬਣਦੇ। ਲਓ ਵੀ ਆਪਣਾ ਜੌਂ ਦਾ ਸੱਤੂ ਆ ਜਿਹੜਾ ਤਿਆਰ ਆ, ਛਾਣ ਛੂਣ ਕੇ ਇਹ ਬਿਲਕੁਲ ਇਸ ਤਰ੍ਹਾਂ। ਤੇ ਇਹਨੂੰ ਆਪਾਂ 2 ਚਮਚੇ ਲੈ ਕੇ ਇੱਕ ਗਲਾਸ ਦੇ ਪਾਣੀ ਦੇ ਵਿੱਚ ਭਿਉਂ ਦੇਣਾ ਵਾ। ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ 2 ਚਮਚੇ, ਤੇ ਸਾਰੀ ਰਾਤ ਨੂੰ ਭਿੱਜਿਆ ਰਹਿਣ ਦੇਣਾ ਵਾ। ਤੇ ਸਵੇਰੇ ਆਪਾਂ ਇਹਦਾ ਜਿਹੜਾ ਬਣਾਉਣਾ ਵਾ ਆਪਾਂ ਜੌਂ ਦਾ ਸੱਤੂ, ਉਹ ਵੀ ਦੱਸਦੇ ਆ ਤੁਹਾਨੂੰ। ਆਹ ਆਪਣਾ ਸਾਰੀ ਰਾਤ ਭਿੱਜਿਆ ਹੋਇਆ ਜੌਂ ਦਾ ਸੱਤੂ ਆ, ਕੁਛ ਥੱਲੇ ਬਹਿ ਜਾਂਦਾ, ਕੁਛ ਵਿੱਚ ਪਾਣੀ ਦੇ ਐਂ ਰਹਿ ਜਾਂਦਾ ਇਹ। ਤੇ ਇਹਨੂੰ ਆਪਾਂ ਹੁਣ ਪੁਣ ਲੈਣਾ ਵਾ। ਇਹਨੂੰ ਆਪਾਂ ਜੌਂ ਦੇ ਸੱਤੂ ਨੂੰ ਹਿਲਾ ਕੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਚਾਹ ਪੂਣੀ ਦੇ ਨਾਲ ਪੁਣ ਲੈਣਾ ਵਾ।
ਲਓ ਜੀ, ਆਪਣਾ ਪੁਣਿਆ ਗਿਆ ਵਾ, ਦੇਖੋ ਕਿਰਾਂ ਦੀ ਇਸ ਤਰ੍ਹਾਂ ਦਾ ਪਾਣੀ ਆਪਣਾ ਨਿਕਲਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ? ਇੱਕ ਨਿੰਬੂ ਪਾ ਦੇਣਾ, ਥੋੜਾ ਜਿਹਾ ਪੁਦੀਨਾ, ਦੋ ਚੁੰਡੀਆਂ ਕਾਲਾ ਨਮਕ ਤੇ ਦੋ ਚੁੰਡੀਆਂ ਕਾਲੀ ਮਿਰਚ ਪਾਊਡਰ। ਠੀਕ ਹੈ ਜੀ, ਕਾਲਾ ਨੂਣ, ਕਾਲੀ ਮਿਰਚ, ਨਿੰਬੂ ਤੇ ਪੁਦੀਨਾ, ਇਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੇ ਆ। ਪੁਦੀਨਾ ਆਪਾਂ ਥੋੜਾ ਜਿਹਾ ਕੁੱਟ ਕੇ, ਜਾਣੀ ਕਿ ਚਟਨੀ ਜਿਹੀ ਬਣਾ ਕੇ ਉਹ ਮਿਕਸ ਕਰਨਾ ਆਪਾਂ ਇਹਦੇ ਵਿੱਚ। ਤੇ ਬਾਕੀ ਆਪਣਾ ਘੋਲ ਤਿਆਰ ਆ ਬਿਲਕੁਲ। ਲਓ ਜੀ, ਪੁਦੀਨਾ ਵੀ ਕੁੱਟ ਕੇ ਆਪਾਂ ਪਾਣੀ ਵਿੱਚ ਘੋਲ ਕੇ ਤੇ ਇਹ ਵੀ ਪਾਣੀ ਆਪਾਂ ਇਹਦੇ ਵਿੱਚ ਮਿਕਸ ਕਰਤਾ। ਤੇ ਹੁਣ ਇਹ ਤਿਆਰ ਆ, ਬਿਲਕੁਲ ਪੀਣ ਯੋਗ ਤਿਆਰ ਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਲਾਂਗੇ ਅੱਡ ਅੱਡ, ਯਾਨੀ ਕਿ ਦੋ ਗਲਾਸ ਤਾਂ ਬਣ ਹੀ ਗਏ ਹੋਣੇ। ਆਪਾਂ ਪਾਣੀ ਪਾ ਲਿਆ ਥੋੜਾ ਜਿਹਾ ਵਿੱਚ ਹੋਰ, ਤੁਸੀਂ ਵੀ ਆਪਦੀ ਮਰਜ਼ੀ ਦੇ ਨਾਲ ਪਾਣੀ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਇਹ ਤਿਆਰ ਆ ਆਪਣਾ ਜੌਂ ਦਾ ਸੱਤੂ। ਹੁਣ ਇਹਦੇ ਫਾਇਦੇ ਸੁਣ ਲਓ। ਹੁਣ ਫਾਇਦੇ ਬਾਈ ਇਹਦੇ ਬਹੁਤ ਫਾਇਦੇ। ਇੱਕ ਤਾਂ ਗਰਮੀ ਨਹੀਂ ਰਹਿਣ ਦਿੰਦਾ ਸਰੀਰ ਦੇ ਵਿੱਚ, ਐਨਰਜੀ ਦੇਊਗਾ ਤੁਹਾਨੂੰ, ਬਹੁਤ ਸਰੀਰ ਨੂੰ ਐਨਰਜੀ ਮਿਲਦੀ ਹੈ ਇਹਦੇ ਨਾਲ। ਰੋਜ਼ ਤੁਸੀਂ ਸਵੇਰੇ ਇਹਨੂੰ ਇੱਕ ਗਲਾਸ ਪੀ ਲਓ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ, ਫਿਰ ਦੇਖਿਓ ਕਿਰਾ ਨਜ਼ਾਰੇ। ਜਿੰਨੇ ਕਹਿ ਦਿੰਦੇ ਨਾ ਤੁਹਾਡੇ ਮਿਹਦੇ 'ਚ ਗਰਮੀ ਪਈ ਵੀ ਆ, ਤੁਹਾਡੇ ਲੀਵਰ 'ਚ ਗਰਮੀ ਪਈ ਵੀ ਆ, ਤਾਂ ਇਹਦੇ ਨਾਲ ਸਾਰਿਆਂ ਨਾਲੋਂ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ, ਬਿਨਾਂ ਕਿਸੇ ਦਵਾਈ ਤੋਂ ਤੇ ਬਿਨਾਂ ਕਿਸੇ ਜੜੀ ਬੂਟੀ ਤੋਂ। ਆਹ ਚੀਜ਼ ਘਰੇ ਬਣਾ ਲਓ ਤੇ ਬਹੁਤ ਵਧੀਆ ਚੀਜ਼ ਆ। ਜੇ ਕਿਸੇ ਨੂੰ ਕਸ਼ਟ ਲੱਗਦਾ ਵੀ ਜੌਂ ਦਾ ਸੱਤੂ ਬਣਾਉਣਾ ਬਹੁਤ ਔਖਾ ਆ, ਭੁੰਨਣੇ ਬਹੁਤ ਔਖੇ ਆ, ਤਾਂ ਉਹ ਸਾਡੇ ਤੋਂ ਆਰਡਰ ਦੇ ਕੇ ਕੋਰੀਅਰ ਰਾਹੀਂ ਜਿਹੜਾ ਜੌਂ ਦਾ ਸੱਤੂ ਆ ਉਹ ਮੰਗਵਾ ਵੀ ਸਕਦੇ ਆ। ਅੱਧਾ ਕਿਲੋ ਦੀ ਪੈਕਿੰਗ ਜਾਂ ਕਿਲੋ ਦੀ ਪੈਕਿੰਗ, ਜਿੰਨਾ ਵੀ ਕਹੋਗੇ ਤੁਹਾਨੂੰ ਭੇਜ ਦਿੱਤਾ ਜਾਊਗਾ। ਸ਼ਰਬਤਾਂ ਸ਼ੁਰਬਤਾਂ ਨਾਲੋਂ, ਮਹਿੰਗੇ ਪ੍ਰੋਡਕਟਾਂ ਨਾਲੋਂ ਸਾਰਿਆਂ ਨਾਲੋਂ ਵਧੀਆ ਚੀਜ਼ ਆ ਇਹ, ਸਸਤਾ ਸੌਦਾ ਤੇ ਪੂਰਾ ਅਸਰਦਾਰ ਕੰਮ ਕਰਦਾ ਵਾ। ਜਿੰਨੀ ਮਿਹਦੇ ਦੀ ਗਰਮੀ ਆ, ਸਰੀਰ ਦੀ ਗਰਮੀ ਆ, ਇਹਨੇ ਕੱਢ ਕੇ ਬਾਹਰ ਮਾਰਨੀ ਆ। ਰੋਜ਼ ਇੱਕ ਗਲਾਸ ਪੀ ਲਿਆ ਕਰੋ ਸਵੇਰ ਦੇ ਟਾਈਮ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ, ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਆ ਇਹਦੇ। ਧੰਨਵਾਦ ਜੀ।